ਤਾਂ ਜ਼ਮੀਨੀ ਵਿਵਾਦ ਨੂੰ ਲੈ ਕੇ ਅਣਪਛਾਤੇ ਲੋਕਾਂ ਦੁਆਰਾ ਠਾਹ-ਠਾਹ ਕਰਕੇ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਦੱਸਦੇ ਕਿ ਆਸ-ਪਾਸ ਦੇ ਲੋਕਾਂ ਦੇ ਵਿੱਚ ਉਸ ਵੇਲੇ ਦਹਿਸ਼ਤ ਦਾ ਮਾਹੌਲ ਪੈਦਾ ਹੋ ਜਾਂਦਾ ਹੈ, ਚੀਕ ਚਿਹਾੜਾ ਪੈ ਜਾਂਦਾ ਹੈ, ਜਦੋਂ ਸਿਰਫ ਜ਼ਮੀਨੀ ਵਿਵਾਦ ਨੂੰ ਲੈ ਕੇ ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਸ ਦੇ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਇੱਕ ਖੋਲ ਨੇ ਜਿਹੜੇ ਉਹ ਵੀ ਬਰਾਮਦ ਹੁੰਦੇ ਨੇ, ਤਾਂ ਅੱਧਾ ਦਰਜਨ ਦੇ ਕਰੀਬ ਤਾੜ-ਤਾੜ ਹੁੰਦੀ ਹੈ। ਤਾਂ ਦੱਸਦੇ ਕਿ ਕਿਸ ਤਰੀਕੇ ਦੇ ਨਾਲ ਪੂਰਾ ਮਾਮਲਾ ਹੈ ਜਿਹੜਾ ਜਲੰਧਰ ਤੋਂ ਸਾਹਮਣੇ ਆਇਆ, ਜਿੱਥੇ ਦੇਰ ਰਾਤ ਨੌਜਵਾਨਾਂ ਦੇ ਦੁਆਰਾ ਅੱਧਾ ਦਰਜਨ ਦੇ ਕਰੀਬ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ ਔਰ ਗਨੀਮਤ ਰਹੀ ਹੈ ਉਸ ਵੇਲੇ ਘਰ ਦੇ ਬਾਹਰ ਕੋਈ ਵੀ ਨਹੀਂ ਸੀ, ਜਿਸ ਕਰਕੇ ਜਾਨੀ ਨੁਕਸਾਨ ਤੋਂ ਬਚਾਅ ਹੁੰਦਾ। ਤਾਂ ਹਮਲੇ ਤੋਂ ਬਾਅਦ ਪੀੜਤ ਨੇ ਥਾਣੇ ਪਹੁੰਚ ਕੇ ਸੂਚਨਾ ਦਿੱਤੀ ਹੈ, ਗੋਲੀ ਚੱਲਣ ਬਾਰੇ ਦੱਸਿਆ ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਡੀਐਸਪੀ ਕਰਤਾਰਪੁਰ ਨੇ ਜਿਹੜੇ ਮੌਕੇ ਦੇ ਉੱਤੇ ਪਹੁੰਚ ਜਾਂਦੇ ਨੇ ਤੇ ਸਾਰੀ ਘਟਨਾ ਦਾ ਜਾਇਜ਼ਾ ਲੈਂਦੇ ਨੇ ਤੇ ਉੱਥੇ ਕ੍ਰਾਈਮ ਸੀਨ ਆ ਜਿਹੜਾ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੁੰਦਾ ਹੈ, ਜਿਸ ਦੇ ਵਿੱਚ ਸਾਫ਼ ਤੌਰ ਤੇ ਦੇਖਿਆ ਜਾ ਸਕਦਾ ਹੈ ਕਿ ਗੋਲੀ ਚੱਲਣ ਦੀ ਆਵਾਜ਼ ਆਉਂਦੀ ਹੈ। ਤਾਂ ਦੱਸਦੇ ਕਿ ਪੁਲਿਸ ਨੇ ਆਰੋਪੀਆਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਔਰ ਸੀਸੀਟੀਵੀ ਫੁਟੇਜ ਆ ਜਿਹੜੀ ਉਹ ਵੀ ਖੰਗਾਲਣੀ ਸ਼ੁਰੂ ਕਰ ਦਿੱਤੀ ਹੈ।
ਕੀ ਨਾਮ ਹੈ ਤੁਹਾਡਾ?
ਗੁਰਵਿੰਦਰ ਸਿੰਘ ਜੀ।
ਗੁਰਵਿੰਦਰ ਜੀ, ਕੀ ਗੱਲ ਹੋਈ ਜਿਹੜੀ ਗੋਲੀਆਂ ਚੱਲੀਆਂ ਹੈਗੀਆਂ, ਕਿੰਨਾਂ ਨੇ ਚਲਾਈ ਹੈ ਔਰ ਕਿੰਨ- ਕਦੋਂ ਦੀ ਘਟਨਾ ਹੈ?
ਇਹ ਪਰਸੋਂ ਰਾਤ ਦੀ ਘਟਨਾ ਜੀ, ਰਾਤੀ ਕਰੀਬ ਸਵਾ ਨੌ ਵਜੇ ਦੀ ਘਟਨਾ ਆ ਜੀ।
ਜੀ।
ਸਾਡੇ ਸ਼ਰੀਕਾਂ ਨਾਲ ਥੋੜ੍ਹਾ ਜਿਹਾ ਜ਼ਮੀਨ ਦਾ ਝਗੜਾ ਚੱਲਦਾ ਸੀਗਾ ਅਤੇ ਉਹ ਕੇਸ ਸਾਡੇ ਹੱਕ 'ਚ ਹੋ ਚੁੱਕੇ ਨੇ, ਸਾਲ ਤੋਂ ਉੱਪਰ ਟਾਈਮ ਹੋ ਗਿਆ ਅਤੇ ਅੱਜ ਤੋਂ ਛੇ ਮਹੀਨੇ ਪਹਿਲਾਂ ਮੇਰੇ ਡੈਡੀ ਦੀ ਡੈਥ ਹੋਈ ਸੀਗੀ।
ਜੀ। ਜੀ।
ਉਸ ਟਾਈਮ ਵੀ ਉਹਨਾਂ ਨੇ ਸਾਨੂੰ ਧਮਕੀਆਂ ਦਿੱਤੀਆਂ ਮੇਰੇ ਬ੍ਰਦਰ ਨੂੰ, ਉਹ ਵੀ ਸਾਡੇ ਕੋਲ ਸਾਰੇ ਫੁਟੇਜ ਹੈਗੇ ਆ। ਅਤੇ ਉਹ ਕਹਿੰਦੇ ਸੀਗੇ ਵੀ ਅਸੀਂ ਨਜਾਇਜ਼ ਕਬਜ਼ਾ ਫਿਰ ਤੋਂ ਦੁਬਾਰਾ ਲਵਾਂਗੇ ਹਥਿਆਰਾਂ ਦੇ ਨੋਕ 'ਤੇ। ਅਤੇ ਕੱਲ੍ਹ ਪਰਸੋਂ ਰਾਤੀ ਸਾਨੂੰ ਫਿਰ ਤੋਂ ਦੁਬਾਰਾ ਹਥਿਆਰਾਂ ਨਾਲ ਡਰਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਫਾਇਰ ਕੀਤੇ ਗਏ, ਹਵਾਈ ਫਾਇਰ ਕੀਤੇ, ਸਾਡੇ ਘਰ ਵੱਲ ਨੂੰ ਕੀਤੇ, ਕਰੀਬ ਅਠਾਰਾਂ ਤੋਂ ਵੀਹ ਦੇ ਕਰੀਬ ਫਾਇਰ ਕੀਤੇ ਗਏ ਸ਼ਾਮ ਦੇ ਵੇਲੇ।
ਜੀ। ਕੋਈ ਕੋਈ ਕਾਲ ਜਾਂ ਕੋਈ ਧਮਕੀ ਵਗੈਰਾ, ਕੋਈ ਮੈਸੇਜ ਕੁਛ?
ਹਾਂਜੀ, ਮੌ ਹਾਂਜੀ ਮੌਕੇ 'ਤੇ ਖੋਲ ਬਰਾਮਦ ਹੋਏ ਆ।
ਜੀ। ਨਹੀਂ, ਕੋਈ ਫੋਨ ਵਗੈਰਾ ਤਾਂ ਨਹੀਂ ਆਇਆ ਕੋਈ ਧਮਕੀ ਦਾ ਕੋਈ?
ਨਹੀਂ, ਫੋਨ ਵਗੈਰਾ ਨਹੀਂ ਆਇਆ। ਅੱਜ ਤੋਂ ਚਾਰ ਕੁ ਮਹੀਨੇ ਪਹਿਲਾਂ ਸਾਨੂੰ ਮਤਲਬ ਫੇਸ ਟੂ ਫੇਸ ਧਮਕੀ ਦਿੱਤੀ ਸੀਗੀ, ਉਹ ਸਾਡੇ ਕੋਲ ਬਕਾਇਦਾ ਫੁਟੇਜ।
ਜੀ। ਕੋਈ ਸੀਸੀਟੀਵੀ ਵਿੱਚ ਕੋਈ ਫੇਸ ਆਏ, ਕੌਣ ਆ ਬੰਦੇ?
ਨਹੀਂ, ਸੀ ਸੀ ਟੀ ਵੀ 'ਚ ਹਾਲੇ ਤੱਕ ਨਹੀਂ ਆਏ। ਗੱਡੀ ਦੀ ਥੋੜ੍ਹੀ ਜਿਹੀ ਪਹਿਚਾਣ ਮਤਲਬ ਆ ਰਹੀ ਹੈ ਵੀ ਗੱਡੀ ਕਿਹੜੀ ਸੀਗੀ।
ਤੇ ਕਿੰਨੀ ਕੁ ਜ਼ਮੀਨ ਦਾ ਰੌਲਾ ਤੁਹਾਡਾ?
ਇਹ ਤਿੰਨ ਖੇਤ ਦਾ ਸੀਗਾ ਜੀ।
ਤਿੰਨ ਖੇਤ ਦਾ।
ਹਾਂਜੀ।
ਤੇ ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ?
ਹਾਂਜੀ, ਪੁਲਿਸ ਨੂੰ ਸ਼ਿਕਾਇਤ ਦੇ ਦਿੱਤੀ ਆ ਜੀ।
ਪੁਲਿਸ ਨੇ ਮਾਮਲਾ ਦਰਜ?
ਹਾਂਜੀ, ਮੌਕੇ 'ਤੇ ਆ ਕੇ ਉਹ ਵੀ ਆਪਣਾ ਦੇਖ ਰਹੇ ਨੇ ਵੀ ਭਾਲ ਕਰ ਰਹੇ ਨੇ ਗੱਡੀ ਦੀ।